ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਹਾਂ ਦੋਸਤੋ, ਤੇ ਵੀਰ ਗੁਰਲਾਲ ਆਪਣੇ ਨਾਲ ਹੋਊਗਾ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ। ਸੇਲ ਪਰਚੇਜ ਦਾ ਕੰਮ ਆ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਨਵੇਂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਸੋ ਡੱਲ ਪਿੰਡ ਵਿਜ਼ਿਟ ਕਰਨੀ ਆ ਦੋਸਤੋ ਤੁਸੀਂ ਭਿੱਖੀਵਿੰਡ ਤੋਂ ਮਾੜੀ ਮੇਗਾ ਤੇ ਡਲੇਰੀ ਤੇ ਪਿੰਡ ਡੱਲ ਵਿਜ਼ਿਟ ਕਰ ਸਕਦੇ ਜੇ। ਖਾਲੜਾ ਵੀ ਤਕਰੀਬਨ ਕੋਈ 5-6 ਕਿਲੋਮੀਟਰ ਦੀ ਦੂਰੀ, ਵਾਂ ਪਿੰਡ ਬਿਲਕੁਲ ਨਜ਼ਦੀਕ ਆ। ਡਲੇਰੀ, ਮਾੜੀ ਮੇਗਾ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ, ਨਾਲ ਨਾਲ ਲੱਗਦੇ ਪਿੰਡ ਆ। ਸੋ ਅੱਜ ਦੋਸਤੋ ਟੋਟਲ ਵੈਸੇ ਤੁਹਾਨੂੰ ਚਾਰ ਆਪਾਂ ਪਸ਼ੂ ਦਿਖਾਉਣੇ ਆ, ਚਾਰੇ ਮੱਝਾਂ ਝੋਟੀਆਂ। ਤਿੰਨ ਜਿਹੜੀਆਂ ਝੋਟੀਆਂ ਦੋਸਤੋ ਪਹਿਲੇ ਪਹਿਲੇ ਸੂਵੇ ਆ, ਇੱਕ ਦੂਜੇ ਸੂਵੇ ਆ, ਠੀਕ ਆ ਜੀ। ਚਾਰ ਪਸ਼ੂ ਆ, ਚਾਰੇ ਬਿਲਕੁਲ ਸੱਜਰ ਤਾਜ਼ੇ ਸੂਏ ਸਵਾਏ, ਨਾਲ ਬੱਚੇ ਪ੍ਰੋਪਰ। ਬਾਕੀ ਕਿੰਨੇ ਦੁੱਧ ਤੇ ਚੱਲਣ ਡਏ ਆ, ਕੀ ਰੇਟ ਪੜਤਾ ਦੋਸਤੋ ਅੱਜ ਰਹੂਗਾ ਇਹਨਾਂ ਪਸ਼ੂਆਂ ਦਾ, ਸੋ ਫੁੱਲ ਡਿਟੇਲ, ਫੁੱਲ ਇਨਫੋਰਮੇਸ਼ਨ ਜਿਹੜੀ ਦੋਸਤੋ ਤੁਹਾਨੂੰ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਜੂਗੀ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਦੋਸਤੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਇਹ ਵੀਡੀਓ ਪਹੁੰਚ ਸਕੇ, ਠੀਕ ਹੈ ਜੀ। ਤੇ ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ 12 ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 5:30, 5, 5:30 ਵਜੇ ਦਾ ਸਮਾਂ। ਉਹ ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ, ਠੀਕ ਆ। ਅੱਛਾ ਗੁਰਲਾਲ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਗੁਰਲਾਲ?
ਵਧੀਆ, ਚੜ੍ਹਦੀ ਕਲਾ।
ਅੱਛਾ ਗੁਰਲਾਲ, ਅੱਜ ਪਸ਼ੂ ਜਿੱਦਾਂ ਆਪਾਂ ਜ਼ਿਕਰ ਕਰ ਦਿੱਤਾ, ਟੋਟਲ ਚਾਰ ਮੱਝਾਂ ਝੋਟੀਆਂ ਆਪਣੇ ਕੋਲ।
ਹਾਂਜੀ।
ਤੇ ਚਾਰੇ ਪਸ਼ੂ ਸੂਏ ਸਵਾਏ ਤਾਜ਼ੇ ਹੀ ਆ?
ਚਾਰੇ ਸੰਧੂ ਸਾਹਿਬ ਸੂਏ ਸਵਾਏ ਨਾਗ ਆ। ਤਿੰਨ ਝੋਟੀਆਂ ਆਪਣੇ ਕੋਲ ਪਹਿਲੇ ਸੂਏ ਆ, ਇੱਕ ਝੋਟੀ ਦੂਜੇ ਸੂਏ ਆ।
ਹਾਂ, ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਪਹਿਲਾਂ ਨਾ ਤਿੰਨ ਝੋਟੀਆਂ ਤੇ ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇਸੇ ਝੋਟੀ ਤੋਂ ਕਰ ਲੈਂਦੇ ਆ। ਤੇ ਇਹ ਗੁਰਲਾਲ ਪਹਿਲਾ ਸੂਆ, ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅੱਜ ਚੌਥਾ ਦਿਨ ਹੋ ਗਿਆ ਜੇ ਸੂਈ ਨੂੰ।
ਲਓ ਜੀ, ਚੌਥਾ ਦਿਨ ਆ ਦੋਸਤੋ, ਮਗਰ ਇਹਦੇ ਕੱਟਾ।
ਹਾਂਜੀ।
ਠੀਕ ਹੈ ਜੀ। ਤੇ ਬੌਲੇ 'ਚ ਹੀ ਆ ਜਾਂ ਬੌਲੇ ਤੋਂ ਬਾਹਰ ਹੀ ਹੁਣ ਮੰਨ ਲਈਏ?
ਸੰਧੂ ਸਾਹਿਬ 9 ਲੀਟਰ ਇਹ ਥੱਲੇ ਦੁੱਧ ਤਿਆਰ ਆ, ਕੋਈ ਭਰਾ ਬੌਲਾ ਮੰਨ ਲੇ, ਦੁੱਧ ਮੰਨ ਲੇ, ਦਿਨ ਚੌਥਾ ਹੋ ਗਿਆ ਇਹ ਸੂਈ ਨੂੰ।
ਹਾਂ,
9 ਕਿਲੋ ਦੁੱਧ ਇਹਦੇ ਥੱਲੇ ਮਿੰਤੀ ਵਾਲਾ ਹਾਜ਼ਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਐ ਚੋਣ ਚਾਣ ਇੱਕ ਨੰਬਰ ਬਿਲਕੁਲ।
ਚਵਾਈ ਇੱਕ ਨੰਬਰ ਆ, ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ। ਕੱਟਾ ਜੇ ਮਗਰੇ ਦੇ ਕੱਟਾ ਵਿਖਾ ਦਿਓ, ਪੂਰਾ ਪਲਿਆ ਕੱਟਾ ਨਿੱਗਰ।
ਠੀਕ ਹੈ ਜੀ। ਲਓ ਦੋਸਤੋ, ਇਹ ਕੱਟਾ ਮੇਲ ਕਾਪ ਤੁਸੀਂ ਵੇਖ ਸਕਦੇ, ਠੀਕ ਹੈ ਜੀ, ਬੈਗ।
ਉਹ ਦੋ ਮੱਝਾਂ ਅੰਦਰ ਵੱਜੀਆਂ ਵੀ ਸੇਲ ਹੋਈਆਂ, ਦੋ ਚਲੇ ਗਈਆਂ।
ਠੀਕ ਹੈ। 9 ਲੀਟਰ ਇਸ ਵਕਤ ਹੁਣ ਦੁੱਧ ਦੇ ਥੱਲੇ
ਠੰਡੀ ਧੀਰੀ ਸੰਧੂ ਸਾਹਿਬ ਪੂਰੀ ਝੋਟੀ।
9 ਲੀਟਰ।
ਹਾਂਜੀ।
ਠੀਕ ਹੈ। ਲਓ ਦੋਸਤੋ, 9 ਲੀਟਰ ਦੁੱਧ। ਲਿਆਓ ਗੁਰਲਾਲ, ਖੋਲ ਕੇ ਦਿਖਾ ਦਈਏ। ਸੋ ਪਹਿਲਾ ਸੂਆ ਦੋਸਤੋ ਝੋਟੀ, ਅੱਜ 4 ਦਿਨਾਂ ਦਾ ਸਮਾਂ ਹੋਇਆ, ਮਗਰ ਕੱਟਾ ਮੇਲ ਕਾਫ। ਸੋ 9 ਲੀਟਰ ਤੇ ਚੱਲ ਰਹੀ ਆ। ਕੱਦ ਕੁੱਦ ਵੱਡਾ ਝੋਟੀ ਦਾ, ਬਿਲਕੁਲ ਸਿੰਗੀ ਛੋਟੀ ਆ, ਠੀਕ ਆ ਜੀ, ਪਤਲੀ ਸਿੰਗੀ ਆ।
ਸਿੰਗੀ ਵੇਖੋ ਸੰਧੂ ਸਾਹਿਬ, ਝੋਟੀਆਂ ਹੈਗੀਆਂ ਦੰਦਾਂ 'ਚ ਸੰਧੂ ਸਾਹਿਬ ਸਾਰੀਆਂ,
ਹਾਂ, ਪਤਲੀ ਸਿੰਗੀ, ਬਿਲਕੁਲ ਪਤਲਾ ਸਿੰਗ ਆ, ਛੋਟਾ ਸਿੰਗ ਗੁਲਾਈ ਦੇ ਵਿੱਚ ਆ ਪੂਰਾ, ਠੀਕ ਹੈ ਜੀ। ਸੋ ਆਹ ਫੇਸ ਕੁਆਲਿਟੀ।
ਬੜੀ ਘੱਟ ਸਿੰਗੀ ਮਿਲਦੀ ਸੰਧੂ ਸਾਹਿਬ ਇਹੋ ਜੀ।
ਹਾਂਜੀ।
ਜਿੰਨੀਆਂ ਸੰਧੂ ਸਾਹਿਬ ਸਫਾਈਆਂ ਝੋਟੀ, ਝੋਟੀ ਤੇ ਫੁਲਕਾਰੀ ਵਾਲੀ ਆ, ਪਰ ਆਪਾਂ ਪਾਉਣੀ ਨਹੀਂ, ਆਪਾਂ ਇਸ ਤਰ੍ਹਾਂ ਹੀ ਦੇਣੀ ਭੈਣ ਭਰਾਵਾਂ ਨੂੰ ਝੋਟੀ।
ਅੱਛਾ, ਪਰ ਪਾਉਣੀ ਨਹੀਂ ਫੁਲਕਾਰੀ। ਲਓ ਜੀ, ਸੋ ਚੰਗਾ ਦੋਸਤੋ ਪਸ਼ੂ ਆ, ਚੰਗਾ ਪਸ਼ੂ ਧਨ, ਬਿਲਕੁਲ ਲਵੀ ਜੀ ਝੋਟੀ ਆ, ਪਹਿਲਾ ਸੂਆ ਸੂਈ, ਸਿੰਗਲ ਹੱਡੀ ਦੇ ਵਿੱਚ, ਬਿਲਕੁਲ ਪਤਲੀ ਚਮੜੀ, ਸਕਿਨ ਵਾਈਜ਼ ਬਿਲਕੁਲ ਪਤਲੀ ਹੈ।
ਸੰਧੂ ਸਾਹਿਬ ਲੱਤ ਨਹੀਂ ਲਾਉਂਦੀ ਕਰਮ ਵਾਲੀ ਜਿੱਥੇ ਖਲੋ ਜਾਂਦੀ ਹੈ, ਲੱਤ ਨਹੀਂ ਲਾਉਂਦੀ ਕਰਮ ਵਾਲੀ ਜਿੱਥੇ ਖਲੋ ਜਾਂਦੀ।
ਹੈ
ਇੱਧਰ ਦੇਖੋ, ਇੱਕ ਵੀ ਦੰਦਾਂ 'ਚ 6 ਦੰਦ ਮੂੰਹ। ਇੱਧਰ ਦੇਖੋ।
ਕੰਨੀ ਵਾਲੇ ਖੜੇ ਆ।
ਹਾਂਜੀ।
ਲਓ ਜੀ, ਸੋ 6 ਦੰਦ ਦੋਸਤੋ ਇਹ ਝੋਟੀ। ਤੇ ਹਾਂ ਲਿਆਓ ਗੁਰਲਾਲ ਬਾਈ। ਸੋ ਬਖਾਲਾ ਬਖੂਲਾ ਜਿਹੜਾ ਦੋਸਤੋ ਆ ਬਿਲਕੁਲ ਤੁਹਾਡੇ ਸਾਹਮਣੇ ਆ, ਬਖਾਲਾ ਪੱਧਰ ਆ, ਪਹਿਲਾ ਸੂਆ ਝੋਟੀ ਸੂਈ ਆ। ਕਿਸੇ ਰਕਮ ਦੀ ਕੋਈ ਚਵਾਈ ਦੇ ਵਿੱਚ ਦੋਸਤੋ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਸੋ ਪਹਿਲਾਂ ਨਾ ਝੋਟੀ ਆ ਦੋਸਤੋ, ਸੂਈ ਸਵਾਈ ਆ, ਤੇ ਕੋਈ ਵੀਰ ਆਪਦੀ ਚੋਕੇ ਦੋ ਟਾਈਮ, ਆਪਾਂ ਹਮੇਸ਼ਾ ਕਹਿੰਦੇ ਵੀ ਤਿੰਨ ਟਾਈਮ ਆਪਣੀ ਤਸੱਲੀ।
ਪੂਰੀ ਸਾਫ ਹੈ ਸੰਧੂ ਸਾਹਿਬ ਥਣ ਲੇਵੇ ਦੀ, ਕੋਈ ਬਾਈ ਨਹੀਂ, ਕੋਈ ਸਰਸਾਈ ਨਹੀਂ।
ਠੀਕ ਹੈ ਜੀ।
ਵੇਖੋ ਬਿਲਕੁਲ ਪੱਧਰ ਬਹਾਨਾ, ਪੂਰੇ ਕੱਦ ਵਜਨ ਦੀ ਝੋਟੀ, ਸਿੰਗਲ ਹੱਡੀ ਦੀ।
ਲੈ ਵੀ ਗੁਰਲਾਲ, ਕੀ ਮੁੱਲ ਕਰਦਾ ਇਹਦਾ, ਦੇ ਲੈ ਕੀ ਹੈ?
ਮੁੱਲ ਸੰਧੂ ਸਾਹਿਬ ਤੁਸੀਂ ਰੋਜ਼ ਵੀਡੀਓ ਪਾਉਂਦੇ ਜੇ, ਆਪਾਂ ਨੂੰ ਤਾਂ 10 ਕੁ ਦਿਨ ਹੋ ਗਏ ਪਾਈ ਨੂੰ, ਅੱਜ ਫੇਰ ਲੱਗੇ ਪਾਉਣਾ।
ਹਾਂ,
ਕੋਈ ਇੱਕ 10 ਵੀ ਮੰਗੀ ਜਾਂਦਾ ਹੈ, ਕੋਈ ਲੱਖ ਵੀ ਮੰਗੀ ਜਾਂਦਾ ਹੈ।
ਅੱਛਾ, ਹਾਂ
ਆਪਾਂ ਕੋਈ ਲੱਖ ਨਹੀਂ ਮੰਗਣਾ, ਕੋਈ ਇੱਕ 10 ਨਹੀਂ। ਡਿਮਾਂਡ ਇਹਦੀ 90,000, 85,000 ਦੀ ਹਾਂ ਨਾ ਝੋਟੀ ਦੇ ਦਾਂਗੇ।
ਹਾਂ, 85 ਦੀ।
ਹਾਂਜੀ,
ਲਓ ਜੀ, ਸੋ 85,000 ਦੀ ਦੋਸਤੋ ਇਹ ਝੋਟੀ ਮਿਲ ਜੂਗੀ ਤੁਹਾਨੂੰ। ਸੋ ਮੇਲ ਕਾਫ ਆ ਮਗਰ, ਬੌਲੇ ਤੋਂ ਹਜੇ ਬਾਹਰ ਹੀ ਨਿਕਲੀ ਆ, 9 ਕਿਲੋ ਇਸ ਵਕਤ ਦੇ ਥੱਲੇ ਹਾਜ਼ਰ। ਸੋ ਬਾਕੀ ਡਿਟੇਲ ਤੁਹਾਨੂੰ ਫੁੱਲ ਮਿਲ ਗਈ ਆ। ਬਾਕੀ ਬਾਡੀ ਬਣਤਰ ਦੀ ਚੰਗੀ ਆ, ਕੱਦ ਕੁੱਦ ਸੋਹਣਾ ਝੋਟੀ ਦਾ, ਸਿੰਗਲ ਹੱਡੀ ਦੇ ਵਿੱਚ ਆ, ਠੀਕ ਹੈ ਜੀ। ਲੈ ਵੀ ਗੁਰਲਾਲ, ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਆ ਜਾਈਏ ਆਹ ਝੋਟੀ।
ਇਹ ਵੀ ਸੰਧੂ ਸਾਹਿਬ ਪਹਿਲੇ ਸੂਏ ਝੋਟੀ ਆ niliravi ਦੀ, ਟੇਢੇ ਕੱਟ ਦੀ।
ਠੀਕ ਆ ਜੀ। ਲਓ ਜੀ, ਟੇਢੇ ਕੱਟਦੀ ਆ ਦੋਸਤੋ ਬਿਲਕੁਲ, ਤੁਸੀਂ ਵੇਖੋ ਸੂਆ ਪਹਿਲਾਂ ਨਹੀਂ ਹੈ ਵੀ।
ਸੂਆ ਪਹਿਲਣ ਸੰਧੂ ਸਾਹਿਬ, ਇਹ ਵੀ 6 ਦੰਦ ਮੂੰਹ।
ਲਓ ਜੀ, ਪਹਿਲਾ ਸੂਆ, ਠੀਕ ਆ ਜੀ। ਸੋ ਟੇਢੇ ਕੱਟ ਦੇ ਵਿੱਚ ਡਿੰਗਾ ਚੀਰ ਕਾਫੀ ਵੀਰ ਪਸੰਦ ਕਰਦੇ ਆ। niliravi ਦੀ ਦੋਸਤੋ ਇਹ ਝੋਟੀ
ਇਹਦਾ 12 ਤੋਂ 13 ਦਿਨਾਂ ਦਾ ਸੂਆ ਸੰਧੂ ਸਾਹਿਬ, ਮਗਰ ਕੱਟਾ ਦੇ।
12-13 ਦਿਨਾਂ ਦੀ ਸੂਈ ਆ।
ਹਾਂਜੀ, ਉਹ ਕੱਟਾ ਜਿਹਦੇ ਮਗਰ ਕੱਟਾ ਵਿਖਾ ਦਿਓ।
ਠੀਕ ਹੈ ਜੀ, ਠੀਕ ਆ, ਦਿਖਾ ਦਿੰਦੇ ਅੱਜ, ਲੈ ਬਾਹਰ ਗੁਰਲਾਲ।
ਹਾਂਜੀ,
ਤਾਂ ਦੋਸਤੋ 12-13 ਦਿਨਾਂ ਦੀ ਸੂਈ ਆ ਝੋਟੀ, ਪਹਿਲਾ ਸੂਆ, ਟੇਢੇ ਕੱਟ ਦੇ ਵਿੱਚ ਆ, niliravi ਦੀ। ਤੇ ਦੁੱਧ ਕਿੰਨਾ ਇਸ ਵਕਤ ਇਹਦੇ ਥੱਲੇ?
ਦੁੱਧ ਸੰਧੂ ਸਾਹਿਬ ਇਹ ਥੱਲੇ 9 ਲੀਟਰ ਹਾਜ਼ਰ ਆ। ਜਿਸ ਤਰ੍ਹਾਂ ਕੋਈ ਭੈਣ ਭਰਾ ਮਰਜ਼ੀ ਚੋਵੇ, ਥੱਲਾ ਥੋੜਾ ਜਿਹਾ ਘੱਟ ਵਿਖਾਉਂਦੀ, ਆਰਡਰ ਫਿਕਸ ਜਿਹਾ ਹੀ ਇਹਦਾ।
ਹਾਂ ਠੀਕ ਆ, ਉਹ ਸਾਈਡ ਸੂਟ ਦਾ ਤਾਂ ਨਹੀਂ ਮਸਲਾ ਹੋਵੇ?
ਦੁੱਧ ਹੈਗਾ 9 ਕਿਲੋ। ਸੰਧੂ ਸਾਹਿਬ ਚਵਾਈ 'ਚ ਕੋਈ ਭੂਰ ਛਿੱਟੇ ਦਾ ਫਰਕ ਨਾ ਹੋਊ ਕਿਤੇ।
ਅੱਛਾ ਜੀ।
ਹਾਂਜੀ, ਉਹ ਬੱਚੇ ਬੱਝੇ ਨਾ ਕਿਤੇ, ਹੋ ਸਕਦਾ ਬੱਚਾ ਮੂੰਹ ਮਾ ਮਾਰ ਗਿਆ ਹੋਵੇ, ਚਵਾਈ 'ਚ ਧਾਰ ਦਾ ਹੋਣਾ ਫਰਕ ਹੋਊਗਾ।
ਲਓ ਦੋਸਤੋ, ਹਾਂ ਲਓ ਜੀ, ਸੋ ਟੇਢੇ ਕੱਟ ਦੇ ਵਿੱਚ niliravi. ਸੋ ਕਾਫੀ ਵੀਰਾਂ ਦਾ ਸ਼ੌਂਕ, ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ। ਤੇ ਪਹਿਲਾ ਸੂਆ ਦੋਸਤੋ, ਇਹ ਵੀ ਝੋਟੀ ਪਹਿਲਾ ਸੂਆ ਹੀ ਆ। ਮੂੰਹੋਂ ਦੰਦੀ 6 ਦੱਸ ਰਿਹਾ ਵੀਰ ਗੁਰਲਾਲ ਵੀ ਛਿੱਗੀ ਆ ਮੂੰਹੋਂ, ਤੇ ਬਿਲਕੁਲ ਪਤਲੀ ਚਮੜੀ ਦੇ ਵਿੱਚ ਆ, ਸਕਿਨ ਸਕੂਨ ਬਿਲਕੁਲ ਝੋਟੀਆਂ ਦੀ ਬਿਲਕੁਲ ਪਤਲੀ। ਗੁਰਲਾਲ, ਦੁੱਧ ਕਿੰਨਾ ਦੱਸਿਆ ਦੇ ਥੱਲੇ?
ਦੁੱਧ ਸੰਧੂ ਸਾਹਿਬ 9-9 ਕਿਲੋ ਦੋ ਝੋਟੀਆਂ ਥੱਲੇ ਆ। ਜੇ ਕੋਈ ਭੈਣ ਭਰਾ ਆਉਂਦਾ 9-9 ਕਿਲੋ ਚਵਾ ਕੇ ਤੋਰਾਂਗੇ, ਜੇ ਕੋਈ ਆਨਲਾਈਨ ਮੰਗਾਉਂਦਾ ਤੇ 8-8 ਮੰਨ ਕੇ ਲੈ ਲੇ।
ਠੀਕ ਹੈ ਜੀ।
ਬੱਚੇ ਗਾੜੀ ਬੱਝੇ ਜੇ ਬੱਚਿਆਂ ਦੇ ਮਿਲਦੀਆਂ ਜੇ, ਕੋਈ ਉਰਾ ਪੁਰਾ ਨੀ ਗਾ।
ਲਓ ਜੀ, ਸੋ ਆਹ ਕੱਟਾ ਮਗਰ ਮੇਲ ਕਾਫ ਆ, ਠੀਕ ਹੈ ਜੀ। ਸੋ ਨੀਲੀ ਦੇ ਵਿੱਚ ਹੀ ਬੱਚਾ ਮਗਰ।
ਠੰਡੀ ਧੀਰੀ ਸੰਧੂ ਸਾਹਿਬ ਉਂਝ ਕਰਮਾਂ ਵਾਲੀ ਆਂਦੀ ਨਹੀਂ ਕੁਛ।
ਚਵਾ ਚੂ ਜਿਹੜਾ ਦੋਸਤੋ ਬਿਲਕੁਲ ਪੋਲੀ ਆ।
ਬੱਚਾ ਮੂੰਹ ਮਾਰ ਗਿਆ ਨਾ,
ਇਹ ਤਾਂ ਉਹ ਗੱਲ ਆ ਵੀ ਜਿੱਥੇ ਮਰਜ਼ੀ ਖਿਲਾਰ ਕੇ ਚੋਣ ਲੱਗ ਪਓ ਕਰਮ ਵਾਲੀ।
ਕੋਈ ਬੱਚਾ ਨਹੀਂ ਛੱਡਿਆ। ਹਾਂ,
ਠੀਕ ਹੈ ਜੀ। ਤੇ ਵੀ ਗਰਲਾਲ, ਕੀ ਵੀਰੇ ਡਿਮਾਂਡ ਕੀ ਰਹੂਗੀ ਝੋਟੀ ਦੀ?
ਡਿਮਾਂਡ ਸੰਧੂ ਸਾਹਿਬ ਜਿਸ ਤਰ੍ਹਾਂ ਝੋਟੀ ਨਵੀਂ ਹੈ, ਜਾਤ ਪਾਤ ਤੇ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ।
ਹਾਂਜੀ।
ਡਿਮਾਂਡ ਇਹਦੀ ਹੈਗੀ ਜੀ 75,000, ਉਹਦੇ ਵਿੱਚ 3000 ਛੋਟ ਕਰਦਾ, 72,000 ਦੀ ਝੋਟੀ ਦੇ ਦਾਂਗੇ।
ਹੂੰ ਹੂੰ 72,000 ਦੀ।
ਹਾਂਜੀ, 72,000 ਦੇ ਵਿੱਚੋਂ ਵੀ ਮਾਨਤਾਨ ਕਰਦੇ ਆ ਭੈਣ ਭਰਾਵਾਂ ਦਾ।
ਠੀਕ ਹੈ, ਠੀਕ ਹੈ,
ਕੱਦ ਵਜਨ ਇਹਨਾਂ ਦੋ ਦੇ ਇੱਕੋ ਜਿਹੇ ਝੋਟੀਆਂ ਦੇ।
ਠੀਕ ਹੈ। ਬਾਕੀ ਚਵਾਈ ਚ ਵੀ ਅਗਲੇ ਪਿਛਲੇ ਦੀ ਬਰਾਬਰ ਹੈ ਨਾ?
ਚਵਾਈ ਸੰਧੂ ਸਾਹਿਬ ਇੱਕ ਨੰਬਰ ਆ।
ਇਹ ਨਾ ਵੀ ਕੋਈ ਦੂਰੋਂ ਨੇੜੇ ਆਪਣਾ ਕੋਈ ਸੱਜਣ ਆਉਂਦੇ ਰਹਿਣ ਤੇ ਬਾਅਦ ਵਿੱਚ।
ਮਾਣਾ ਸੰਧੂ ਸਾਹਿਬ ਚੋ ਕੇ ਖੜੇ ਕੋਈ ਭੈਣ ਭਰਾ।
ਹਾਂ ਬਿਲਕੁਲ। ਤਾਂ ਦੋਸਤੋ ਚਵਾਈ ਇੱਕ ਨੰਬਰ ਆ, ਬਰਾਬਰ ਚਵਾਈ ਆ। ਕਈ ਨਾ ਦੋਸਤੋ ਪਸ਼ੂ ਜਿਹੜਾ ਮਾੜਾ ਮੋੜ ਕੋਈ ਸਾਈਡ ਸੂਡ ਕੋਈ ਬਾਈ ਮਾੜਾ ਮੋੜ ਰੱਖਦੇ ਆ, ਪਰ ਧਾਰਾਂ ਦੇ ਵਿੱਚ ਕਈ ਨਾ ਫਰਕ ਨਹੀਂ ਹੁੰਦਾਗਾ।
ਮਾਣਾ ਸੰਧੂ ਸਾਹਿਬ
ਤੇ ਜੇਕਰ ਕੋਈ ਨਿੱਕੀ ਹੋਵੇ ਤਾਂ ਆਪਾਂ ਦੱਸ ਹੀ ਦਿੰਨੇ ਆ।
ਆਪਾਂ ਕਿਹੜੀ ਪਹਿਲੀ ਵੀਡੀਓ ਪਾਉਣ ਡਏ, ਗਾਂਹ ਪਾਉਣੀ ਨਹੀਂ ਜੀ।
ਹਾਂ ਲਓ ਜੀ, ਬਾਕੀ ਥਣ ਦੇ ਬਹੁਤ ਸੋਹਣਾ ਥਣ ਦੀ ਇੱਕ ਵਾਰੀ ਤੁਹਾਨੂੰ ਬਿਲਕੁਲ ਆਪਾਂ ਸਾਈਜ਼ ਥੋੜਾ ਨੇੜਿਓਂ ਦਿਖਾ ਦਈਏ।
ਜਿੱਧਰ ਦੀ ਮਰਜ਼ੀ ਪਾਓ, ਇਹ ਨਹੀਂ ਕੋਈ ਚੱਕਰ, ਆਂਦੀ ਨਹੀਂ ਕੁਛ ਕਰਮ ਵਾਲੀ, ਠੰਡੀ ਧੀਰੀ ਹੈ।
ਲਓ ਜੀ, ਲਓ ਜੀ। ਬਾਕੀ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ।
ਹਾਂ, ਇਧਰ ਚਵਾਈ ਵੀ ਪੋਲੀ।
ਬਾਕੀ ਤੁਸੀਂ ਸ਼ਰੀਫੀਆਂ ਤੇ ਠੰਡਾ ਧੀਰਾਪਨ ਤੁਸੀਂ ਵੇਖੀ ਜਾਓ, ਠੀਕ ਆ ਜੀ।
ਹਾਂ ਹਾਂ,
ਮੋਟੀ ਧਾਰ, ਬਿਲਕੁਲ ਉਂਗਲ ਉਂਗਲ ਜਿਹੜੀ ਮੋਟੀ ਧਾਰ, ਠੀਕ ਹੈ। ਚਵਾਈ ਬਿਲਕੁਲ ਰੂੰ ਵਰਗੀ ਪੋਲੀ ਆ। ਤੇ ਇਸ ਤੋਂ ਬਾਅਦ ਕਰਲਾਲ ਆਪਣੇ ਕੋਲ ਜਿਹੜੀ ਇਹ ਆ ਗਈ ਵੀਰ।
ਇਹ ਸੰਧੂ ਸਾਹਿਬ ਪਹਿਲੇ ਸੂਏ ਝੋਟੀ ਚਾਰ ਦੰਦ ਜੇ ਮੂੰਹੋਂ।
ਅੱਛਾ ਜੀ, ਇਹ ਵੀ ਇਹ ਸੂਈ ਹੈ ਨਾ?
ਹਾਂਜੀ, ਸੂਈ ਸੰਧੂ ਸਾਹਿਬ ਇਹ ਝੋਟੀ ਸੂਈ ਜੇ ਪਰਸੋਂ ਦੀ।
ਅੱਛਾ ਜੀ,
ਕੱਲ ਆਪਾਂ ਬੱਚੇ ਦੇ ਚੋ ਕੇ ਲਿਆਂਦੀ ਉਸੇ ਦੋਵੇਂ ਟਾਈਮ।
ਆ
ਸਵੇਰੇ ਇਹਨੇ ਥੋੜਾ ਜਿਹਾ ਮਿਲ ਤੋਰਾ ਪੂਰਾ ਕੀਤਾ ਜੀ, ਤੇ ਆਪਾਂ ਵੰਗਾ ਪਾ ਕੇ ਤੇ ਅਗਲੀਆਂ ਲੱਤਾਂ ਨੂੰ ਤੇ ਬੱਚਾ ਛੱਡਤਾ।
ਅੱਛਾ ਜੀ। ਪਹਿਲਾਂ ਝੋਟੀ ਕਰ ਮਾੜੀ ਮਰੋਲ ਜੀ ਕੀਤੀ ਹੈ।
ਹਾਂ, ਔਲ ਕਰਦੀ ਆਪਾਂ, ਔਲ ਕਰਦੀ ਤੇ ਔਲ ਵਾਲਾ ਹੀ ਮੁੱਲ ਕਰਨਾ।
ਆਹ
ਝੋਟੀ ਵੇਖੋ ਕੋਠੇ ਜਿੱਡੀ ਆ, ਵੱਡੀ ਆ।
ਬਿਲਕੁਲ। ਕੱਦ ਬੁੱਤ ਦੋਸਤੋ ਇੱਕ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਵਿਖਾਈ ਆ, ਕੱਦ ਬੁੱਤ ਓਡਾ ਹੀ ਆ ਝੋਟੀ ਦਾ, ਤੇ ਵਜਨ ਵਜਨ ਦੇ ਵਿੱਚ ਵੀ ਪੂਰੀ ਆ, ਠੀਕ ਆ ਜੀ।
ਹਾਂ, ਪੂਰੀ ਜੰਮੀ ਵਾਲੀ ਸੰਧੂ ਸਾਹਿਬ ਹੈਗੀ ਆ, ਬਿੱਲੀਆਂ ਅੱਖਾਂ ਦੋਵੇਂ।
ਤਾਂ ਪੂਰੀ ਤੰਦਰੁਸਤ ਆ, ਫੁੱਲ ਫੁੱਲ ਰਾਜੀ ਆ, ਵਜਨ ਵਜਨ ਪੂਰਾ। ਬਿਲਕੁਲ ਛੋਟਾ ਜਿਹਾ ਫੇਸ ਆ, ਪਤਲਾ ਫੇਸ ਆ, ਛੋਟਾ ਤੇ ਸਿੰਗ ਸੁੰਗ ਪੂਰਾ ਗਲਾਈ ਦੇ ਵਿੱਚ, ਠੀਕ ਆ। ਛੋਟਾ ਜਿਹਾ ਸਿੰਗ ਆ। ਆਹ ਦੇਖੋ, ਤੇ ਅੱਜ 3-4 ਕੁ ਦਿਨ ਦਾ ਸਮਾਂ ਹੋਇਆ।
3 ਦਿਨ ਹੋ ਗਏ ਸੰਧੂ ਸਾਹਿਬ ਸੂਈ ਨੂੰ, ਕੱਟਾ ਮਗਰ ਜੇ ਇਹਦੇ।
ਠੀਕ ਹੈ ਜੀ,
5 ਲੀਟਰ ਦੁੱਧ 6 ਥੱਲੇ ਹੈਗਾ ਜੀ।
ਠੀਕ ਹੈ ਜੀ।
ਹਾਂ,
ਲਓ ਜੀ, ਸੋ ਦੋਸਤੋ 5-6 ਕੁ ਦਿਨਾਂ ਦੀ ਸੂਈ ਆ।
ਹੋ ਸਕਦਾ ਸੰਧੂ ਸਾਹਿਬ ਘਰ ਦਾ ਹਰਵਾ ਹਰਵਾ ਕਰ ਗਈ ਹੋਵੇ, ਪਰ ਆਪਣਾ ਦੱਸਣ ਦਾ ਫਰਜ਼ ਆ।
ਔਰ ਨਹੀਂ ਨਹੀਂ, ਜੋ ਸੱਚਾਈ ਹੈ ਜੀ ਉਹ ਦੱਸਣੀ ਪੈਂਦੀ ਆ ਬਾਅਦ ਚ।
ਹਾਂ, ਸੱਚਾਈ ਦੱਸਣੀ ਚੰਗੀ ਆ, ਕੋਈ ਭੈਣ ਭਰਾ ਨਾ ਲਊ।
ਕੋਈ ਟੱਕਰ ਨਹੀਂ ਟੇਕਣ ਨੂੰ ਤਾਂ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ, ਕੋਈ 2-4 ਦਿਨ ਕੋਈ ਹਫਤਾ ਕੋਈ ਵੀਰ ਆ ਜਾਊਗੀ, ਸੈੱਟ ਹੋ ਜਾਊਗੀ।
ਹਾਂ,
ਪਹਿਲਣ ਝੋਟੀ ਆ, ਪਹਿਲਣ ਝੋਟੀਆਂ ਨਾਰਮਲੀ ਦੋਸਤੋ ਆਲ ਓਵਰ ਕਰ ਦਿੰਦੀਆਂ।
ਟਿਕਣ ਨੂੰ ਸੰਧੂ ਸਾਹਿਬ ਲੋਕੀ 12 ਗਾਵਾਂ ਫੜ ਕੇ ਸਵਾ ਦਿੰਦੇ ਆ ਤੇ ਫਿਰ ਪੈਸੇ ਲਾ ਕੇ ਲਿਆਂਦੀ ਆ।
ਹਾਂ ਹਾਂ ਬਿਲਕੁਲ ਜੀ।
ਹਾਂ, ਦੁੱਧ ਨਾ ਸੰਧੂ ਸਾਹਿਬ 6 ਕਿਲੋ, 5-6 ਕਿਲੋ ਬੌਲਾ।
ਤੇ ਗਰਲਾਲ ਦੁੱਧ 8 ਕਿਲੋ 6 ਕਿਲੋ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕੋਈ 5 ਹੀ ਮੰਨ ਕੇ ਲਵੇ ਕੋਈ ਭੈਣ ਭਰਾ, ਬੌਲਾ ਆ ਜੀ ਭਾਵੇਂ ਆਪਣਾ ਬੱਚਾ ਬੱਚਾ।
6 ਕਿਲੋ ਬੋਲਾ ਆਇਆ ਇਹਦੇ ਥੱਲੇ, 3-4 4 ਦਿਨ ਦਾ ਸਮਾਂ ਹੋਇਆ, ਠੀਕ ਹੈ। ਸੋ 6 ਕਿਲੋ ਬੋਲਾ ਦੁੱਧ ਦੋਸਤੋ, ਤਕਰੀਬਨ ਜਦੋਂ ਕੋਈ ਚੰਗੀ ਸੇਵਾ ਗਾਂ ਵੀਰ ਕਰੂਗਾ ਤੇ ਫਿਲਹਾਲ ਬੋਲੇ ਤੇ ਤੁਸੀਂ ਤਸੱਲੀ ਕਰ ਲਿਓ, ਗਾਂ ਦੁੱਧ ਅੱਗੇ ਚੰਗੀ ਸੇਵਾ ਤੇ ਡਿਪੈਂਡ।
ਨਾ ਸੰਧੂ ਸਾਹਿਬ ਜਿਹੜੀਆਂ ਝੋਟੀਆਂ ਬੱਚਿਆਂ ਦੇ ਮਿਲਣੀਆਂ ਉਹ ਆਪਾਂ ਬੱਚਿਆਂ ਦੇ ਦੱਸੀਆਂ, ਜਿਹੜੀ ਉਰਾ ਪਰਾ ਕਰਦੀ ਉਹ ਵੀ ਦੱਸੀ ਆ।
ਹਾਂ
ਆਂਦੀ ਕੱਖ ਨਹੀਂ ਚੋਣ ਲੱਗੀ, ਥੋੜਾ ਜਦੋਂ ਥੱਲੇ ਬਈਦਾ ਜ਼ਬਾਨ ਕੱਢ ਲੈਂਦੀ ਆ ਤੇ ਥੋੜਾ ਜਿਹਾ ਲੱਤ ਲਾਉਂਦੀ ਹੈ ਜੀ।
ਹਾਂ ਲਓ ਜੀ।
ਠੀਕ ਹੈ। ਇਹਦਾ ਬੱਚਾ ਗਰਲਾਲ
ਬੱਚਾ ਸੰਧੂ ਸਾਹਿਬ ਹੋਵੇ ਪੈ ਆਪਣਾ ਬੱਚਾ ਕੱਟਾ ਦਾ ਲਾਲ ਰੱਸੀ ਵਾਲਾ। ਇਹ ਤਿੰਨਾਂ ਦੇ ਮਗਰ ਹੀ ਕੱਟੇ ਆ ਪਹਿਲਣਾ ਦੇ।
ਬਿਲਕੁਲ। ਸੋ ਪਹਿਲਣ ਝੋਟੀਆਂ ਦੋਸਤੋ ਤਿੰਨੇ ਤੇ ਤਿੰਨਾਂ ਮਗਰ ਹੀ ਕੱਟੇ ਆ ਮੇਲ ਕਾਫ। ਤੇ ਇਹ ਜਿਹੜੀ ਆਪਾਂ ਤੁਹਾਨੂੰ ਮਾੜੀ ਜਿਹੀ ਔਲ ਕਰਦੀ ਆ ਝੋਟੀ, ਇਹ ਦਿਖਾ ਰਹੇ ਹਾਂ ਤੀਜੇ ਨੰਬਰ ਤੇ। ਉਹਦਾ ਬੱਚਾ ਆ ਤੁਸੀਂ ਵੇਖ ਸਕਦੇ ਜੇ ਮੇਲ ਕਾਫ, ਠੀਕ ਹੈ ਜੀ। ਉਹਦਾ ਬੱਚਾ ਤਕਰੀਬਨ ਕੋਈ ਤਿੰਨਾਂ ਚੌਂ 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 ਕੁ ਦਿਨਾਂ ਦਾ ਬੱਚਾ। ਤੇ ਗਰਲਾਲ ਇਹ ਦੇ ਦਾਂਗੇ ਕਿੰਨੇ ਕੁ ਦੀ ਆਪਾਂ ਵੀਰ?
ਸੰਧੂ ਸਾਹਿਬ ਇਹ ਨਾ ਕੋਈ ਭਰਾ ਡਰ ਵੀ ਜਾਵੇ ਵੀ ਐਡੀ ਵੀ ਕੋਈ ਵਾਹ ਨੂੰ ਤਲਵਾਰਾਂ ਨਹੀਂ ਮਾਰਦੀ, ਆਪਣਾ ਦੱਸਣ ਦਾ ਫਰਜ਼ ਹੈ, ਜਿੰਨੀ ਕੁ ਗੱਲ ਹੈਗੀ ਉਨੀ ਕੁ ਆਪਾਂ ਦੱਸੀ ਹੈ।
ਹਾਂ, ਹਾਂਜੀ ਹਾਂਜੀ।
ਹਾਂ, ਡਿਮਾਂਡ ਕਰਨ ਨੂੰ ਸੰਧੂ ਸਾਹਿਬ ਜਿੱਡੀ ਝੋਟੀ ਭਾਵੇਂ ਕਰ ਲੈਂਦੇ 90 ਤੇ ਭਾਵੇਂ ਕਰ ਲੈਂਦੇ 85।
ਹੂੰ ਹੂੰ ਹੂੰ
ਇਹਦੀ ਅੱਜ ਦੀ ਡਿਮਾਂਡ ਹੈਗੀ ਜੇ 70,000।
ਹੂੰ ਹੂੰ
ਤੇ ਅੱਗੋਂ ਤੁਸੀਂ ਦੱਸ ਦਿਓ ਜੋ ਆਂਦੇ ਜੇ ਮਾਨਦਾਨ ਕਰ ਦਿੰਦੇ ਵਿੱਚੋਂ।
ਹੂੰ 70,000 ਕਰਦੇ ਫਿਰ ਲਾ ਕੇ ਸੁੱਟ ਦਈਏ, ਬਿਲਕੁਲ ਨੀਵਾਂ ਜਿਹਾ ਕਰੀਏ।
ਹਾਂ ਨਾ ਹੀ ਕਰ ਦਈਏ।
ਯੈਸ ਨੂੰ ਹੀ ਕਰਨੀ ਕਿ?
ਇਹ ਸੰਧੂ ਸਾਹਿਬ 66,000 ਦੀ ਝੋਟੀ ਦੇ ਦਾਂਗੇ, ਤੇ ਜਦੋਂ ਝੋਟੀ ਟੇਕ ਕੇ ਬੱਚੇ ਦੇ ਮਿਲਣ ਵੀ 85,000 ਦੀ ਝੋਟੀ ਹੈ, 80 ਤੋਂ 85,000 ਦੀ।
ਹਾਂ। ਹੂੰ ਹਾਂ
ਜੇ ਇਹਦੇ ਵੇਖੀ ਅੱਜ ਦਾ ਮੁੱਲ ਇਹ ਜੇ, ਤੇ ਜੇ ਆਪਾਂ ਟਿਕਾ ਕੇ ਦਿੱਤੀ ਫਿਰ ਮੁੱਲ ਹੋਰ ਹੋਊਗਾ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਠੀਕ ਹੈ ਜੀ। ਅੱਜ ਜਿਹੜੀ ਦੋਸਤੋ 66,000 ਦੀ।
ਕੋਈ ਕਮੀ ਨਹੀਂ ਕਿ ਸੰਧੂ ਸਾਹਿਬ ਝੋਟੀ 'ਚ, ਕੱਦ ਵਜਨ ਵੱਲੋਂ, ਸਾਂਭ ਵੱਲੋਂ।
ਨਹੀਂ, ਕੱਦ ਵਜਨ ਤਾਂ ਪੂਰਾ ਝੋਟੀ ਦਾ, ਸੋਹਣੇ ਕੱਦ ਕਾਠ ਦੇ ਵਿੱਚ ਆ, ਹਾਈਟ ਹੂਈਟ ਲੈਂਥ ਨੂੰ ਬਹੁਤ ਆ ਦੋਸਤੋ।
ਹਾਂ
ਬਾਕੀ ਫਿਲਹਾਲ ਜੋ ਮਾੜੀ ਮਟੋਲ ਉਲ ਕਰਦੀ ਉਹ ਤੁਹਾਨੂੰ ਵਿੱਚ ਮੈਂਸ਼ਨ ਕਰਤਾ।
ਸੰਧੂ ਸਾਹਿਬ ਏਡੀਆਂ ਝੋਟੀਆਂ ਘਰੇ ਤਿਆਰ ਕਰਨੀਆਂ ਹੁੰਦਾ ਲੱਖ ਲੱਖ ਰੁਪਈਆ ਦਾ ਖਰਚਾ ਆ ਜਾਂਦਾ ਏ।
ਤੇ ਹਾਂਜੀ ਹਾਂਜੀ। ਬਾਕੀ ਥਣ ਦੇ ਵੀ ਬੜੀ ਸਾਫ ਸੁਥਰੀ ਆ, ਵੇਖੋ ਜੀ। 6 ਕਿਲੋ ਹੁਣ ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਥਣ ਤੁਹਾਨੂੰ ਬਹੁਤ ਸੋਹਣਾ ਮੁੱਠੀ ਥਣ ਹੱਥੀ ਚੁਬਾਈ ਵਾਲਾ, ਸੋ ਪਸੰਦ ਆਊਗੀ। ਬਾਕੀ ਪੜਤਾ ਜਿਹੜਾ ਦੋਸਤੋ ਬਿਲਕੁਲ ਜਾਇਜ਼ ਆ, ਵਾਜਬ ਰੇਟ ਆ।
ਤੋਕੜਾਂ ਕੱਪਣਾ ਵੇਚ ਜਾਂਦੀਆਂ ਸੰਧੂ ਸਾਹਿਬ ਸਿਆਲ ਚ ਨੇ ਦੀਆਂ।
ਹਾਂਜੀ। ਅੱਛਾ ਗਰਲਾਲ, ਇੱਕ ਆਪਣੇ ਕੋਲ ਜਿਹੜਾ ਲਾਸਟ ਵਿੱਚ ਇਹ ਆ ਗਿਆ ਪਸ਼ੂ।
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਈ ਜੇ, ਇਹਨੂੰ ਸੂਈ ਨੂੰ ਕੋਈ 15-16 ਦਿਨ ਹੋ ਗਏ ਜੇ, ਪਿਓਰ niliravi ਜੇ, ਇਹਦੇ ਮਗਰ ਕੱਟੀ ਜੇ।
ਹਾਂਜੀ,
ਪਹਿਲਾਂ ਕੱਟੀ ਕਰਾਓ ਦਰਸ਼ਨ,
ਮਗਰ ਕੱਟੀ। ਲਓ ਜੀ, ਇਹ ਮਗਰ ਕੱਟੀ ਆ 15-16 ਦਿਨਾਂ ਦੀ।
ਪਿੱਠ ਪੁੜਾ ਵੇਖੋ ਕੱਟੀ ਦਾ। ਹਾਂਜੀ, ਪਿਓਰ ਨੀਲੀ ਦੀ।
ਠੀਕ ਹੈ ਜੀ। ਲਓ ਜੀ, ਬੱਚਾ ਮਗਰ ਬਹੁਤ ਸੋਹਣਾ ਦੋਸਤੋ, ਕੱਟੀ ਆ ਮਗਰ ਆ, ਫੀਮੇਲ ਕਾਫ ਆ ਇਸ ਮੈਂਹ ਦੇ, ਦੂਜਾ ਸੂਆ ਇਹ ਝੋਟੀ ਸੂਈ ਆ। ਤੇ ਗਰਲਾਲ ਹੁਣ ਇਹ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਹ ਸਾਰੇ ਸੰਧੂ ਸਾਹਿਬ 8 ਲੀਟਰ ਦੁੱਧ ਤਿਆਰ ਆ ਜਿਹੜਾ ਚੋ ਲੈਣਾ।
8 ਲੀਟਰ। ਠੀਕ ਹੈ ਜੀ।
ਹਾਂਜੀ,
ਲਓ ਜੀ, 8 ਲੀਟਰ ਦੋਸਤੋ ਦੁੱਧ ਇਹਦੇ ਥੱਲੇ ਜਿਹੜਾ ਤਿਆਰ ਬਿਲਕੁਲ ਹਾਜ਼ਰ, ਸੂਆ ਦੂਜਾ, ਤੇ ਹਾਈਟ ਮੀਡੀਅਮ ਦੇ ਵਿੱਚ ਮੰਨ ਕੇ ਤੁਸੀਂ ਸੌਦਾ ਕਰ ਲਿਓ, ਪਤਲੀ ਪਿੰਡ, ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਚਵਾਈ ਇੱਕ ਨੰਬਰ ਸੰਧੂ ਸਾਹਿਬ ਇਹਦੀ।
ਸੋ ਚੋਣ ਜਾਣ ਇੱਕ ਨੰਬਰ ਆ, ਤਸੱਲੀ ਆ ਪੂਰੀ। ਤੇ ਬਾਕੀ ਮੇਰਾ ਭਰਾ ਆਪ ਅੱਗੋਂ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਹੈ ਜੀ। ਆਪਾਂ ਵਾਰ-ਵਾਰ ਹੀ ਕਹਿੰਦੇ ਸਾਰੇ ਭਰਾ ਵੀਰਾਂ ਨੂੰ, ਆਨਲਾਈਨ ਸੌਦਾ ਵੀ ਬੈਸਟ ਆ, ਪਰ ਇੱਥੇ ਆਣ ਕੇ ਜਿਹੜੀ ਦੋਸਤੋ ਤੁਸੀਂ ਗੱਲਬਾਤ ਕਰ ਲੈਂਦੇ ਜੇ, ਉਹਦੇ ਵਰਗੀ ਰੀਸ ਨਹੀਂ।
ਮੈਂ ਸੰਧੂ ਸਾਹਿਬ ਇਹਦੀ ਝੋਟੀ ਦੀ ਆਪਣੀ ਚਵਾਈ ਦੀ ਗਾਰੰਟੀ ਹੋਊ, ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਜਿੰਨੀ ਗੱਲ ਹੋਊ ਉਨੀ ਦੱਸਾਂਗੇ, ਕੋਈ ਵੱਧ ਚੜਾ ਕੇ ਨਹੀਂ ਦੱਸਣੀ ਆਪਾਂ।
ਹਾਂਜੀ ਹਾਂਜੀ। ਹਾਂ,
ਹਾਂ, ਭਰਾ ਆਉਂਦਾ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜੇ।
ਲਓ ਜੀ,
ਇੱਕ ਨਾ ਇਹਦੇ ਆ ਜਮਾਂਦਰੂ ਗੁੰਮੀ ਜੀ ਜੇ, ਆਹ ਵੇਖੋ, ਇਹਦਾ ਕੋਈ ਡਰ ਨਹੀਂ ਜੀ, ਇਸ ਤਰ੍ਹਾਂ ਬਹਿ ਜਾਂਦੀ ਹੈ, ਕੋਈ ਚੱਕਰ ਨਹੀਂ, ਕੋਈ ਵਿੱਚ ਇਹਦੇ ਗਿਲਟੀ ਨਹੀਂ ਗੀ, ਕੋਈ ਰਸੌਲੀ ਨਹੀਂ ਗੀ, ਪੋਲੀ ਆ ਇਹ।
ਕਿਹੜੇ ਪਾਸੇ ਆ? ਹਾਂ, ਆ ਪੋਲੀ ਆ ਵੈਸੇ ਹੀ ਆ। ਹਾਂ,
ਜੇ ਇਹ ਤੋਂ ਵਧੂ ਘਟੂ ਉਹ ਜ਼ਿੰਮੇਵਾਰੀ ਆਪਣੀ।
ਲਓ ਜੀ,
ਹਾਂਜੀ,
ਤਸੱਲੀ ਦੇ ਨਾਲ ਦੋਸਤੋ ਪਸ਼ੂ ਹਰ ਇੱਕ ਪੱਖ ਤੋਂ, ਹਰ ਇੱਕ ਐਂਗਲ ਤੋਂ ਆਪਾਂ ਤੁਹਾਨੂੰ ਦਿਖਾ ਦੇਣਾ ਹੁੰਦਾ। ਫਿਲਹਾਲ ਇਹ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ ਹੈ, ਦੂਜਾ ਸੂਆ ਇਹ ਸੂਈ ਆ, ਤਕਰੀਬਨ ਕੋਈ 15 ਕੁ ਦਿਨਾਂ ਦਾ ਸੂਆ ਤੁਹਾਨੂੰ ਦੱਸ ਹੀ ਦਿੱਤਾ ਬਈ ਗਰਲਾਲ ਨੇ। ਮਗਰ ਕੱਟੀ ਇਹ ਫੀਮੇਲ ਕਾਫ।
ਠੀਕ ਹੈ। ਅੱਛਾ ਗੁਰਲਾਲ, ਇਹਦਾ ਮੁੱਲ ਵੀਰੇ ਕੀ ਕਰਦੇ ਆ ਫਿਰ?
ਮੁੱਲ ਸੰਧੂ ਸਾਹਿਬ ਇਹਦਾ ਭਾਵੇਂ 75 ਕਰੀ ਜਾਈਏ, ਭਾਵੇਂ 70 ਕਰੀ ਜਾਈਏ, ਇਹ ਵੀ 66 ਦੀ ਦੇ ਦਾਂਗੇ।
ਹਾਂਜੀ, 66 ਦੀ।
ਹਾਂਜੀ।
ਲਓ ਜੀ, ਵੈਸੇ ਚੌਥੇ ਨੰਬਰ ਤੇ ਆਪਣੇ ਕੋਲ ਐਟਮ ਬੰਬ ਹੀ ਹੁੰਦੀ ਪਈ।
ਹਾਂ, ਨਕਸ਼ਾ ਵਗਿਆ ਜੀ ਵੇਖੋ ਲੱਕ ਤੇ। ਕੀ ਆਖਣੀ ਇਹ ਵੀ ਕਰਮਾਂ ਵਾਲੀ। ਹਾਂ,
ਸੋ 66000 ਦੇ ਵਿੱਚ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਸੋ ਬਾਕੀ ਹੁਣ ਜਿੰਨੇ ਮੌਕੇ ਤੇ ਦੁੱਧ ਤੇ ਚੱਲ ਰਹੀ ਆ, ਉਹਦਾ ਵੇਰਵਾ ਆਪਾਂ ਤੁਹਾਨੂੰ ਦੇ ਦਿੱਤਾ। ਮਗਰ ਦੀ ਕੱਟੀ ਫੀਮੇਲ ਕਾਫ।
ਇਹ ਸੰਧੂ ਸਾਹਿਬ ਅੱਜ ਦੇ ਦੁੱਧ ਆ ਤੇ ਅੱਜ ਦਾ ਹੀ ਰੇਟ ਆ।
ਹਾਂਜੀ, ਠੀਕ ਹੈ ਸਾਹਿਬ ਜੀ।
ਹਾਂਜੀ। ਹਾਂ,
ਹੋਰ ਗੁਰਲਾਲ ਵੀਰੇ ਕੋਈ ਗੱਲਬਾਤ?
ਵਧੀਆ ਸੰਧੂ ਸਾਹਿਬ, ਆਪਣੀ ਬੇਨਤੀ ਵੀਰਾਂ ਨੂੰ, ਕੋਈ ਭਰਾ ਆਉਂਦਾ ਤੇ ਆਪਦੀ ਤਸੱਲੀ ਕਰਕੇ ਖੜੋ, ਮੁੜ ਕੇ ਜਿਹੜਾ ਲਾਂਭਾ ਦੇਣਾ ਮਾੜਾ ਹੈ।
ਹਾਂਜੀ,
ਤੇ ਨਹੀਂ ਜਿੰਨੀਆਂ ਗੱਲਾਂ ਦੱਸੀਆਂ ਉਹਨਾਂ ਦੇ ਅਮਲ ਕਰਿਆ ਕਰੋ। ਜਿਹੜੀ ਗੱਲ ਦੱਸਾਂਗੇ ਜੇ ਨਾ ਨਿਕਲੂ ਤੇ ਫਿਰ ਆਉਣ ਜਾਣ ਦਾ ਖਰਚਾ ਦੇ ਕੇ ਮੱਝਾਂ ਵਾਪਸ ਹੋਣਗੀਆਂ।
ਸਹੀ ਹੈ ਜੀ।
ਹਾਂਜੀ। ਗਰਮੀ ਆ ਹੁਣ, ਮੰਨ ਲਓ ਆਹ ਝੋਟੀ ਉੱਥੇ ਆਪਾਂ ਬੱਚੇ ਤੇ ਚੋ ਕੇ ਲਿਆਂਦੀ, ਤੁਹਾਨੂੰ ਦੱਸੀ ਗੱਲ ਸਾਰੀ।
ਆਪਾਂ ਤੁਹਾਨੂੰ ਹਾਂਜੀ,
ਇਹ 'ਚ ਅੱਜ ਕੋਈ ਆਪਾਂ ਵਾਧਾ ਨਹੀਂ ਲੈਣ ਡਏ। ਆਪਾਂ ਹਰ ਵਾਰੀ ਤਾਂ ਹੀ ਇਹੋ ਬੇਨਤੀ ਕਰਦੇ ਹਾਂ, ਕੋਈ ਆਣ ਭੈਣ ਭਰਾ ਨਾਲ ਆਵੇ ਆਪਦੀ ਗੱਡੀ ਤੇ ਬਹਿ ਕੇ ਤੇ ਆਪਦੀ ਤਸੱਲੀ ਕਰਕੇ ਖੜੇ।
ਕਰਕੇ ਲੈ ਕੇ ਜਾਵੇ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਠੀਕ ਹੈ ਜੀ, ਨੰਬਰ ਸਕਰੀਨ ਤੇ ਥੱਲੇ ਦੋਸਤੋ ਚੱਲਣ ਡਿਆ ਵੀਰ ਗੁਰਲਾਲ ਦਾ, ਤੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਪਸ਼ੂ ਸਾਰੇ ਅੱਜ ਸੋਏ ਸੋਏ ਆ, ਪਹਿਲਣਾ ਦੂਜਣਾ ਝੋਟੀਆਂ ਨੇ, ਜ਼ਿਆਦਾਤਰ ਨਗ ਜਿਹੜੇ ਅੱਜ ਪਹਿਲੇ ਸੂਏ ਹੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।